ਇਹਨਾਂ ਕਿਸਾਨਾਂ ਨੇ ਅੱਜ ਚੰਡੀਗੜ੍ਹ ਜਾਣਾ ਸੀ, ਉਧਰ ਨੂੰ ਕੂਚ ਕਰਨਾ ਸੀ, ਪੂਰੀਆਂ ਤਿਆਰੀਆਂ, ਪੱਲੀਆਂ ਪੁੱਲੀਆਂ ਪਾਈਆਂ, ਪੂਰਾ ਰਾਸ਼ਨ ਵਾਸ਼ਨ ਵਿੱਚ ਸਾਰਾ ਰੱਖਿਆ ਹੋਇਆ ਸੀ। ਇੱਥੇ ਆ ਕੇ ਇਹਨਾਂ ਨੂੰ ਪ੍ਰਸ਼ਾਸਨ ਘੇਰ ਲੈਂਦਾ। ਉਧਰਲੇ ਪਾਸੇ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਦਿਖਾ ਦੇ, ਮਗਰਲੇ ਪਾਸੇ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ। ਇਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਕਈਆਂ ਨੂੰ, ਕਈਆਂ ਟਰੈਲੀਆਂ ਜਾ ਰਹੀਆਂ ਸੀ ਤੇ ਰਸਤਿਆਂ ਦੇ ਵਿੱਚ ਰੋਕ ਲਿਆ। ਕਿਸਾਨਾਂ ਨੇ ਇਹ ਕਿਹਾ ਸੀ ਕਿ ਜਾਵਾਂਗੇ ਜ਼ਰੂਰ, ਪਰ ਜਿੱਥੇ ਪੁਲਿਸ ਪ੍ਰਸ਼ਾਸਨ ਰੋਕੂਗਾ ਅਸੀਂ ਉੱਥੇ ਹੀ ਬਹਿ ਜਾਂਗੇ। ਕਈ ਤਾਂ ਰੋਡਾਂ ਦੇ ਉੱਤੇ ਬੈਠ ਗਏ, ਪਰ ਇਹਨਾਂ ਨੂੰ ਤਾਂ ਪਿੰਡ ਦੇ ਵਿੱਚੋਂ ਨਹੀਂ ਜਾਣ ਦਿੱਤਾ। ਅੱਜ ਸਾਡੇ ਨਾਲ ਪਿੰਡ ਦੇ ਆਗੂ, ਕਿਸਾਨ ਜਥੇਬੰਦੀਆਂ, ਇੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੀ ਕੁਝ ਆਗੂ ਪਹੁੰਚੇ ਨੇ, ਕਿਉਂਕਿ ਪਿੰਡ ਆ ਸਾਰਾ ਇਕੱਠਾ, ਤੇ ਹੋਰ ਆਗੂ ਵੀ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ। ਪ੍ਰਧਾਨ ਜੀ, ਕਿਵੇਂ ਦੇਖੋਗੇ ਤੁਸੀਂ ਜਿਹੜਾ ਅੱਜ ਤੁਹਾਡਾ ਟਰੈਕਟਰ ਆ, ਟਰੈਕਟਰ ਹੀ ਤੁਹਾਡਾ ਇੱਥੇ ਜਾਣੀ ਕਿ ਬੰਦ ਕਰਤਾ, ਪੁਲਿਸ ਪ੍ਰਸ਼ਾਸਨ ਨੇ ਜਾਣ ਨਹੀਂ ਦਿੱਤਾ?
ਅਸੀਂ ਨਾ ਜੀ ਅੱਜ ਸਵੇਰੇ ਜਦੋਂ ਤਿਆਰੀ ਕਰਕੇ ਹਲੇ ਘਰੋਂ ਟਰੈਕਟਰ ਕੱਢਿਆ ਵੀ ਨਹੀਂ ਸੀ, ਉਦੋਂ ਪਹਿਲਾਂ ਹੀ ਬਾਰ ਦੇ ਵਿੱਚ ਹੀ ਜਦੋਂ ਅਸੀਂ ਸਮਾਨ ਚੱਕਣ ਵਾਸਤੇ ਤੁਰਨ ਲੱਗੇ, ਉਹਦੇ ਹੀ ਸਾਡੇ ਬਾਰ ਦੇ ਵਿੱਚ ਆ ਕੇ ਪ੍ਰਧਾਨ ਦੇ SHO ਸਾਹਿਬ ਨੇ ਜਿਹੜਾ ਟਰੈਕਟਰ ਆ ਰੋਕ ਦਿੱਤਾ। ਗਲੀ ਦੇ ਵਿੱਚ ਆਵਾਜਾਈ ਦੀ ਸਮੱਸਿਆ ਹੋਣ ਕਰਕੇ ਉਹਨਾਂ ਨੇ ਇੱਥੇ ਪਾਸੇ ਲਾ ਕੇ ਤੇ ਆਗੂਆਂ ਦੇ ਨਾਂ ਲੈ ਕੇ ਤੇ ਨਜ਼ਰਬੰਦ ਕਰਕੇ ਇੱਥੋਂ ਚਲੇ ਗਏ ਤੇ ਦੋ ਮੁਲਾਜ਼ਮਾਂ ਦੀ ਜਿਹੜੀ ਇੱਥੇ ਡਿਊਟੀ ਲਾ ਕੇ ਚਲੇ ਗਏ।
ਇੱਕ ਨਾ ਕਹਾਵਤ ਜੀ ਸੁਣਦੇ ਹੁੰਦੇ ਸੀ, ਕਹਿੰਦੇ ਹੁੰਦੇ ਆ ਇਹ ਤੁਹਾਡੇ ਘਰਾਂ ਨੂੰ ਵੀ ਪੈਣਗੇ। ਅੱਜ ਉਹ ਸੱਚ ਗੱਲ ਹੋ ਗਈ।
ਉਹਦੇ 'ਚ ਜੀ ਕੋਈ ਦੋ ਰਾਇ ਨਹੀਂ, ਉਹ ਸੱਚ ਆ। ਪਰਸੋਂ ਰਾਤ ਖੁਦ ਸਾਡੇ ਘਰੇ 11:30 ਵਜੇ ਇਹਨਾਂ ਨੇ ਰੇਡ ਕੀਤੀ ਹੈ। ਰੇਡ ਵੀ ਇਸ ਤਰ੍ਹਾਂ ਕੀਤੀ ਹੈ ਜਿਵੇਂ ਕੋਈ ਅਸੀਂ ਬਹੁਤ ਤਕੜੇ ਸਮਗਲਰ ਜਾਂ ਕਿਸੇ ਬਹੁਤ ਤਕੜੇ ਕੇਸ ਦੇ ਵਿੱਚ ਇਨਵੋਲਵ ਹੁੰਨੇ ਆ। ਤੇ ਸੀਆਈਏ ਸਟਾਫ ਦੇ ਵਿੱਚ ਕੱਲ ਬੰਦਿਆਂ ਨੂੰ ਰੱਖਿਆ ਗਿਆ ਤੇ ਰਾਤ ਅਸੀਂ 5-6 ਵਜੇ ਛੁਡਾ ਕੇ ਲਿਆਏ ਆ ਸ਼ਾਮ ਨੂੰ, ਤੇ ਘਰੇ ਹਾਲੇ ਪਹੁੰਚੇ ਨਹੀਂ ਸੀ, ਇਦੋਂ ਪਹਿਲਾਂ ਜਿਹੜੇ ਨਜ਼ਰਬੰਦ ਫੇਰ ਕਰ ਦਿੱਤੇ ਗਏ ਆ।
ਮਾਨ ਸਾਹਿਬ ਦਾ ਵਤੀਰਾ ਵੇਖਿਆ ਤੁਸੀਂ ਕਿਸ ਤਰ੍ਹਾਂ ਬੋਲ ਰਿਹਾ? ਉਹ ਇੱਕ ਪਾਸੇ ਕਹਿੰਦਾ ਮੈਂ ਕਿਸਾਨ ਆ, ਜੇ ਤੂੰ ਕਿਸਾਨ ਆ ਤਾਂ ਕਿਸਾਨਾਂ ਦੇ ਨਾਲ ਕਿਉਂ ਨਹੀਂ ਖੜ ਰਿਹਾ ਫਿਰ?
ਉਹ ਤਾਂ ਮੈਂ ਅੱਗੇ ਵੀ ਬੋਲਦਾ ਹੁੰਦਾ ਵੀ ਇਹ ਇੰਨਾ ਗੱਲਾਂ ਦੇ ਅੱਗੇ ਹੀ ਅਸੀਂ ਮਤਲਬ ਕਿ ਇਹਨਾਂ ਗੱਲਾਂ 'ਚ ਆ ਗਏ ਨਾ। ਜਦੋਂ ਇਹ ਐਮਪੀ ਬਣਿਆ, ਉਦੋਂ ਮਤਲਬ ਮੋਟਰਸਾਈਕਲਾਂ ਤੇ ਚੜ੍ਹ ਗਿਆ, ਕਿਸੇ ਦੀ ਗੱਡੀ ਬਲਦ, ਮਤਲਬ ਜਿਵੇਂ ਗੱਡੀ ਜਾਂਦੀ ਹੈ ਬਲਦ ਵਾਲੀ, ਉਹਦੇ ਤੇ ਬਹਿ ਗਿਆ। ਅਸੀਂ ਆਖਿਆ ਵੀ ਆਮ ਆ, ਵੀ ਇਹ ਸਾਡੀ ਵਾਕਈ ਸੋਚੂਗਾ। ਜਿਵੇਂ ਕਹਿੰਦਾ ਸੀ ਮੈਂ ਇੰਜਣ ਚਲਾ ਕੇ ਮੂਹਰੇ ਮੰਜਾ ਡਾਹ ਕੇ ਸੌਂ ਜਾਂਦਾ, ਉੱਥੇ ਮੱਛਰਦਾਨੀ ਦੀ ਲੋੜ ਨਹੀਂ ਗੀ, ਮੇਰੇ ਇੰਜਣ ਸਟਾਰਟ ਕਰੇ, ਮੇਰੇ ਡੋਰੀਆਂ ਬਦਲੀਆਂ। ਅਸੀਂ ਇਹਨਾਂ ਗੱਲਾਂ ਦੇ ਵਿੱਚ ਆ ਕੇ ਇਹਨੂੰ ਮਤਲਬ ਕਿ ਹੋਰ ਕੋਈ ਬਾਹਲੇ ਚੰਗੇ ਨਹੀਂ ਸੀਗੇ। ਪਹਿਲਾਂ ਵੀ ਇਹਨਾਂ ਨੇ ਉਹਨੂੰ ਅੱਗੇ ਨਹੀਂ ਲਿਆਂਦਾ ਸੀ। ਅਸੀਂ ਇਹ ਭਗਵੰਤ ਮਾਨ ਤੇ ਧਿੱਜ ਗਏ ਵੀ ਬਾਹਲਾ ਕਿ ਆਮ ਘਰ ਦਾ ਮਾਸਟਰ ਦਾ ਮੁੰਡਾ ਵੀ 5-4 ਕਿੱਲਿਆਂ ਵਾਲਾ ਵੀ ਸਾਡੀ ਕਿਸਾਨਾਂ ਦੀ ਸੋਚੂਗਾ, ਕਿਸਾਨਾਂ ਦੀ ਬਾਂਹ ਫੜੂਗਾ। ਵੀ ਹੁਣ ਤੱਕ ਸਾਰੇ ਸਾਡੇ ਨਾਲ ਅਕਾਲੀ ਦਲ ਵੀ ਆਇਆ, ਕਾਂਗਰਸ ਵੀ, ਪਰ ਜਿਹੜੇ ਉਹਨਾਂ ਨੇ ਸਾਡੇ ਨਾਲ ਇਹ ਕਰਤੀ ਇਹਨੇ, ਉਹ ਕਿਸੇ ਨੇ ਨਹੀਂ ਕਰੀ ਸਾਡੇ ਨਾਲ। ਅਸੀਂ ਪਹਿਲਾਂ ਵੀ ਧਰਨਾ ਦਿੱਤਾ, ਕਾਂਗਰਸ ਦੇ ਰਾਜ 'ਚ ਵੀ ਧਰਨਾ ਦਿੱਤਾ, ਦੂਜਿਆਂ ਦੇ ਵੀ ਲਈ ਧਰਨੇ ਦਿੱਤੇ। ਪਹਿਲਾਂ ਧਰਨੇ ਬਹੁਤ ਪਟਿਆਲੇ ਵੀ ਬੈਠੇ ਰਹੇ ਆ, ਕਿਤੇ ਵੀ ਸਾਰੇ ਬੈਠੇ ਰਹੇ, ਦਿੱਲੀ ਵੀ ਬੈਠੇ ਰਹੇ ਆ। ਸਾਨੂੰ ਕਿਸੇ ਸਟੇਟ ਗਵਰਨਮੈਂਟ ਨੇ ਤਾਂ ਕਿਸੇ ਨੂੰ ਕਿਤੇ ਵੀ ਨਹੀਂ ਰੋਕਿਆ ਹੈਗਾ। ਆਪਣੇ ਦਿੱਲੀ ਧਰਨਾ ਸੀ, ਹਰੇਕ ਸਟੇਟ ਉੱਥੇ ਮਤਲਬ ਧਰਨੇ ਤੇ ਆਈ ਆ। ਐਡਾ ਤਾਂ ਹੁਣ ਆਪਣੇ ਐਤਕੀ ਹਰਿਆਣੇ 'ਚ ਉਹ ਵੀ ਬੀਜੇਪੀ ਦੀ ਸਰਕਾਰ ਕਰਕੇ, ਹੁਣ ਇਹ ਬੀਜੇਪੀ ਦੀ ਇੱਕ ਬੀ ਟੀਮ ਆ, ਮਤਲਬ ਸਭ ਕੁਝ ਉੱਥੋਂ ਹੀ ਚੱਲ ਰਿਹਾ।
ਉਹ ਤੁਹਾਡੀ ਗੱਲ ਅਸੀਂ ਮੰਨਦੇ ਹਾਂ ਵੀ ਬੀ ਟਾਈਮ ਹੈ। ਜਿਵੇਂ ਤੁਸੀਂ ਹੁਣ ਕਿਸਾਨਾਂ ਨੇ ਬੀਜੇਪੀ ਦਾ ਇਲੈਕਸ਼ਨ ਆਏ ਸੀ, ਐਮਪੀ ਦੇ ਇਲੈਕਸ਼ਨ ਵੀ ਆਏ ਆ, ਐਮਐਲਏ ਦੇ ਇਲੈਕਸ਼ਨ ਵੀ ਆਏ ਆ, ਉਦੋਂ ਤੁਸੀਂ ਡਟ ਕੇ ਵਿਰੋਧ ਕੀਤਾ।
ਹਾਂਜੀ।
ਹੁਣ 27 ਦੇ ਵਿੱਚ ਇਲੈਕਸ਼ਨ ਫੇਰ ਆਉਣੇ ਆ, ਕੀ ਤੁਹਾਡੇ ਜਥੇਬੰਦੀਆਂ ਫਿਰ ਇਹ ਆਮ ਆਦਮੀ ਪਾਰਟੀ ਦੇ ਵਿਰੋਧ ਕਰੋਗੇ? ਤੁਸੀਂ ਬੀਜੇਪੀ ਦਾ ਪਹਿਲਾਂ ਕਰਿਆ ਹੀ ਆ ਰਿਹਾ।
ਆਮ ਆਦਮੀ ਅਸੀਂ ਜਥੇਬੰਦੀਆਂ ਨਹੀਂ ਕੱਲੀਆਂ, ਆਮ ਲੋਕਾਂ ਨੇ ਨਹੀਂ ਇਹਨਾਂ ਨੂੰ ਵੜਦੇ ਤਾਂ ਹੁਣ ਵੀ ਨਹੀਂਗੇ। ਜਿੰਨੇ ਇਹਨਾਂ ਦੇ ਐਮਐਲਏ ਆ, ਤੁਸੀਂ ਵੀਡੀਓ ਕਿਸੇ ਦੀ ਕੁਛ ਹੋਈ ਜਾਂਦਾ, ਕਿਸੇ ਦੇ ਆਹ ਪਰਚੇ ਕਰਾਉਣ ਦੇ ਆਈ ਜਾਂਦੇ। ਜੈਤੋ ਵਾਲੇ ਐਮਐਲਏ ਦਾ ਵੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਵੀ ਮਨਿੰਦਰ ਸਿੰਘ ਸਿੱਧੂ ਤੇ ਜਿਹੜਾ ਪਰਚਾ ਉਹ ਉੱਥੋਂ ਬਲਕਾਰ ਤੋਂ ਹੋਇਆ। ਸ਼ਹਿਰਾ ਤਾਂ ਅੱਧ ਸ਼ਹਿਰ ਮਤਲਬ ਕਿ ਇਹਦਾ ਸੀ ਵਿੱਚ ਉਹਦੇ ਮਤਲਬ ਆਪਦੀ ਜਿਹੜੀ ਖੱਤ ਕੱਢਣੀ ਸੀ ਉਹਦੇ ਰਾਹੀਂ ਇੱਥੋਂ ਕੱਢ ਰਿਹਾ ਸੀਗਾ। ਇਹ ਵੜਨ ਤਾਂ ਲੋਕਾਂ ਨੇ ਇਹਨਾਂ ਨੂੰ ਉਹੀ ਨਹੀਂ ਦੇਣਾ, ਡਾਲੇ ਮਾਰ ਮਾਰ ਤਾਂ ਇਹਨਾਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਉਹੀ ਭਜਾ ਦੇਣਾ, ਜਵਾਨ ਤਾਂ ਇਹਨਾਂ ਦੀਆਂ ਜ਼ਬਤ ਹੋਣੀਆਂ। ਪਤਾ ਇਹਨਾਂ ਨੂੰ ਵੀ ਆ, ਸਾਨੂੰ ਵੀ ਇਹਨਾਂ ਨੇ ਸਾਨੂੰ ਨੇੜੇ ਨਹੀਂ ਲੱਗਣ ਦੇਣਾ ਕਿਸੇ ਨੇ ਪਿੰਡਾਂ ਵਾਲਿਆਂ ਨੇ, ਕਿਉਂਕਿ ਇਹ ਸਾਰੇ ਉਹੀ ਸੀਗੇ। ਮਤਲਬ ਜਾ ਕੇ ਤੇ ਕੋਈ ਪ੍ਰਧਾਨ ਬਣ ਗਿਆ, ਕੋਈ ਆ ਕੇ ਮਤਲਬ ਐਮਐਲਏ ਸਾਰੇ ਬਣਾਤੇ ਆ, ਮੰਤਰੀ ਬਣ ਗਏ, ਕੋਈ ਮੰਤਰੀ ਬਣਨ ਦੇ ਕਾਬਿਲ ਨਹੀਂ ਸੀਗੇ, ਅੱਧੇ ਤਾਂ ਇਹਨਾਂ ਚੋਂ ਨਚਾਰ ਆ। ਹਾਂਜੀ।
ਨਹੀਂ ਨਹੀਂ, ਤੁਸੀਂ ਕਹਿ ਦਿੰਦੇ ਆ ਵੀ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦਾ, ਉਦੋਂ ਇਹਨਾਂ ਲੋਕਾਂ ਨੇ ਪਤਾ ਕੀ ਕਹਿਣਾ, ਇਹ ਸਰਕਾਰ ਮਾੜੀ ਸੀ, ਅਸੀਂ ਇਹਨੂੰ ਛੱਡਤਾ ਤੇ ਹੁਣ ਦੂਜੀ 'ਚ ਆ ਗਏ, ਕਿਉਂਕਿ ਇਹ ਮਾੜੀ ਕਰਕੇ ਅਸੀਂ ਆਏ ਆ, ਹੁਣ ਦੱਸਿਓ ਹੁਣ ਤੁਹਾਡੇ ਕੰਮ ਕਰੋਗੇ। ਤੁਸੀਂ ਲੋਕ ਫੇਰ ਇਹਨਾਂ ਲੋਕਾਂ ਪਿੱਛੇ ਲੱਗ ਜਾਓਗੇ, ਫਿਰ ਕਹੋਗੇ ਆਪਾਂ ਇਹਦਾ ਸਵਾਦ ਵੇਖ ਲਈਏ, ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ ਵੇਖ ਲਿਆ, ਦੋ ਪਹਿਲਾਂ ਕਾਂਗਰਸੀ ਅਕਾਲੀਆਂ ਦਾ ਵੇਖ ਲਿਆ, ਹੁਣ ਜਿਹੜੀ ਚੌਥੀ ਆਊਗੀ ਸ਼ਾਇਦ ਆਪਾਂ ਇਹਦਾ ਵੀ ਵੇਖ ਲਈਏ।
ਹੁਣ
ਲੋਕ ਤਾਂ ਉਹੀ ਹੈ ਨਾ ਇਹ ਸਾਰੇ।
ਚੌਥੀ ਬੀਜੇਪੀ ਦੇ ਵਿੱਚ ਹੋ ਕੇ ਆਉਣਗੇ, ਜੋ ਵੀ ਇਹਨਾਂ ਨੇ ਬੀਜੇਪੀ ਕਰ ਰਹੀ ਆ, ਜੋ ਵੀ ਹੁਣ ਪੰਜਾਬ ਦੇ ਵਿੱਚ ਇਹ ਤਿਆਰੀ ਕਰ ਰਹੀ ਆ, ਕੋਈ ਇਹਨਾਂ ਨੂੰ ਇਹਨਾਂ ਦੇ ਵਿੱਚੋਂ ਹੀ ਬੰਦੇ ਉਹ ਚਿਹਰੇ ਇਹਨਾਂ ਨੇ ਮੂਹਰੇ ਲਿਆਉਣੇ ਆ। ਇਹਨਾਂ ਦਾ ਬੀਜੇਪੀ ਦਾ ਤਾਂ ਸਾਨੂੰ ਉੱਥੇ ਪਹਿਲਾਂ ਹੀ ਪਤਾ ਵੀ ਕਿਸਾਨਾਂ ਵਾਸਤੇ ਇਹਨਾਂ ਨੇ ਕੀ ਕੀਤਾ। ਸਾਨੂੰ ਸਾਲ ਬਹਾ ਕੇ ਸਾਨੂੰ ਉੱਥੇ ਲਾਰਾ ਲਾ ਕੇ ਜੋ ਵੀ ਕਹਿਤਾ ਵੀ ਬਿੱਲ ਪਾਸ ਹੋ ਗਿਆ, ਤੁਸੀਂ ਜਾ ਵੜੋ। ਸਾਡੀਆਂ ਸ਼ਰਤਾਂ ਤਾਂ ਹਜੇ ਵੀ ਉਹੋ ਦੀਆਂ ਉਹੀ ਆ। ਐਮਐਸਪੀ ਦਾ ਹੀ ਸਾਰੀ ਜਿਹੜੀ ਸੀਗੀ, ਪਰਾਲੀ ਦਾ ਮੁੱਦਾ ਸੀਗਾ ਜਾਂ ਹੋਰ ਸਾਰੇ ਕਿਸਾਨਾਂ ਦੇ ਕਰਜ਼ੇ ਦਾ ਮੁੱਦੇ ਤਾਂ ਸਾਡਾ ਤਾਂ ਉਹੀ ਆ ਨਾ। ਇਹਦਾ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਮੀਟਿੰਗ ਚੱਲ ਰਹੀ ਸੀ ਵੀ ਤੁਸੀਂ 5 ਤਰੀਕ ਨੂੰ ਕੀ ਕਰੋਗੇ। ਇਹਦੀ ਬੋਲੀ ਤੇ ਸਾਡੇ ਕਿਸਾਨਾਂ ਨੂੰ, ਪ੍ਰਧਾਨਾਂ ਨੂੰ, ਕਿਉਂਕਿ ਉਹਨਾਂ ਦੀ ਤਾਂ ਉਮਰ ਹੀ 70 70 75 75 ਸਾਲ ਦੇ ਜਿਹੜੇ ਪ੍ਰਧਾਨ ਆ ਸਾਡੇ ਸੂਬਾ, ਉਹਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹ ਕੁਝ ਕਰੂਗਾ। ਹਾਂਜੀ।
ਤੁਹਾਡੇ ਵੀ ਆਗੂ ਕੁਛ ਗ੍ਰਿਫਤਾਰ?
ਆਮ ਆਦਮੀ ਪਾਰਟੀ ਨੂੰ ਅਜਿਹਾ ਕਿਹੜਾ ਖਤਰਾ ਜੀ, ਘਰਾਂ 'ਚ ਰਿਟੇਨ ਕਰ ਲਿਆ ਜਾਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ?
ਸਾਰਿਆਂ ਨਾਲੋਂ ਆਪਾਂ ਸ਼ੁਰੂ 'ਚ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਸਿਰਫ ਗੱਲ ਦਰਅਸਲ ਦੇ ਵਿੱਚ ਇਦਾਂ ਸੀਗੀ, ਜਿਹੜੇ ਅੱਜ ਜਿਹੜਾ ਡਿਸਪਿਊਟ ਪੈਦਾ ਹੋਇਆ ਉਹਦੇ ਵਿੱਚ ਸਾਨੂੰ ਕਿਨਾਂ ਦੇ ਜਥੇਬੰਦੀ ਜਿਹੜੀ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀਗੀ ਵੀ ਤੁਸੀਂ 5 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ 43 ਸੈਕਟਰ ਦੇ ਵਿੱਚ ਆਪਾਂ ਨੂੰ ਜਗ੍ਹਾ ਮਿਲੂਗੀ, ਉੱਥੇ ਆਪਾਂ ਧਰਨਾ ਲਾਉਣਾ। ਧਰਨਾ ਤਕਰੀਬਨ 7 ਦਿਨਾਂ ਦਾ ਸੀਗਾ, ਆਲਮੋਸਟ 7 ਦਿਨਾਂ ਦੇ ਕਹਿੰਦੇ ਸੀਗੇ, ਹੋ ਸਕਦਾ ਵੱਧ ਵੀ ਸਕਦਾ ਸੀਗਾ ਜੇ ਉਹਨਾਂ ਗੱਲਾਂ ਤੇ ਸਹਿਮਤੀ ਪੈ ਜਾਂਦੀ ਤਾਂ। 3 ਤਰੀਕ ਨੂੰ ਮੀਟਿੰਗ ਹੁੰਦੀ ਆ ਸੰਯੁਕਤ ਮੋਰਚੇ ਦੇ ਲੀਡਰਾਂ ਨਾਲ, ਵੱਡੀ ਵੱਡੀ ਲੀਡਰਸ਼ਿਪ ਸੀਗੀ ਸੂਬੇ ਦੀ। ਸੋ ਉਹਦੇ ਵਿੱਚ 8 ਤੋਂ 9 ਗੱਲਾਂ ਤੇ ਮੰਥਨ ਹੁੰਦਾ ਤੇ ਉਹ 9 ਗੱਲਾਂ ਤੇ ਮੰਥਨ ਹੋਣ ਤੋਂ ਬਾਅਦ ਕਿਤੇ ਉਹਨਾਂ ਨੂੰ ਇੱਕ ਅੱਖ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਮੈਂ ਅਪਾਇੰਟਮੈਂਟ ਲਈ ਵੀ ਆ ਡਾਕਟਰ ਤੋਂ ਤੇ ਮੈਂ ਚਲਾ ਜਾਂਦਾ। ਚਲੋ ਉੱਥੇ ਜਿਹੜੇ ਸੀਨੀਅਰ ਲੀਡਰ ਸਾਹਿਬਾਨ ਸੀਗੇ, ਸੋ ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਸਾਹਿਬ, ਤੁਸੀਂ 5 ਮਿੰਟ ਸਾਨੂੰ ਦੇ ਦਿਓ, 5 ਮਿੰਟ ਦੇ ਵਿੱਚ ਜਿਹੜੀ ਆਪਾਂ ਅਗਲੀ ਕੋਈ 2-4 ਗੱਲਾਂ ਸੀਗੀਆਂ ਮੇਜਰ ਸੀਗੀਆਂ ਵੀ ਉਹਨਾਂ ਤੇ ਆਪਾਂ ਮੰਥਨ ਕਰ ਲੈਣਾ, ਫਿਰ ਤੁਸੀਂ ਚਲੇ ਜਾਇਓ, ਦੂਜੀ ਸਾਰੀ ਤੁਹਾਡੀ ਲੀਡਰਸ਼ਿਪ ਇੱਥੇ ਹੈਗੀ ਆ। ਸੋ ਉਸ ਗੱਲ ਨੂੰ ਕੱਟ ਕਰਦੇ ਹੋਇਆਂ ਉਹਨਾਂ ਨੇ ਸਿੱਧਾ ਡਾਇਰੈਕਟ ਜਿਹੜਾ ਸੀਗਾ ਸਵਾਲ ਮੁੱਖ ਮੰਤਰੀ ਸਾਹਿਬ ਦਾ ਸਾਡੀ ਕਿਸਾਨ ਜਥੇਬੰਦੀ ਦੇ ਲੀਡਰਾਂ ਨੂੰ, ਉਹ ਇਹ ਸੀਗਾ ਵੀ ਤੁਸੀਂ ਜਿਹੜਾ 5 ਤਰੀਕ ਦਾ ਫੈਸਲਾ ਲਿਆ ਉਹਦੇ ਵਿੱਚ ਕੀ ਕਰੋਗੇ? ਕਿਉਂਕਿ ਹਜੇ ਦੇਖੋ ਤੁਸੀਂ 18 ਤੋਂ 19 ਮੰਗਾਂ, ਹਜੇ 8 ਤੇ ਗੱਲ ਕਲੀਅਰ ਹਜੇ ਹੋਈ ਨਹੀਂ ਗੀ ਓਡੀ, ਪਰ ਥੋੜ੍ਹੀ ਜਿਹੀ ਸਹਿਮਤੀ ਪਈ ਹੈ। ਪਰ ਉਦੋਂ ਪਹਿਲਾਂ ਹੀ ਪੁੱਛ ਲੈਣਾ ਵੀ ਤੁਸੀਂ 5 ਮਾਰਚ ਵਾਲੇ ਜਿਹੜਾ ਧਰਨਾ ਹੈ ਜਾਂ ਤੁਸੀਂ ਪ੍ਰੋਟੈਕਟ ਕਰ ਰਹੇ ਆ ਉਹਦੇ ਤੇ ਤੁਸੀਂ ਕੀ ਹੈ ਤੁਹਾਡਾ? ਤਾਂ ਉੱਥੋਂ ਥੋੜ੍ਹਾ ਜਿਹਾ ਮਤਲਬ ਕਿ ਡਿਸਪਿਊਟ ਬਣ ਗਿਆ। ਤੇ ਇਹਦੇ ਵਿੱਚ ਦੇਖੋ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਗੀ, ਜੇ ਆਪਾਂ ਕਿਤੇ ਸਰਕਾਰੀ ਅਦਾਰੇ 'ਚ ਜਾਂਦੇ ਹਾਂ ਤਾਂ ਵੀ ਜਿਹੜੇ ਇਹ ਮੰਤਰੀ ਕੌਣ ਆ ਜੀ, ਇਹ ਮੁੱਖ ਮੰਤਰੀ ਕੌਣ ਆ? ਇਹ ਆਮ ਲੋਕਾਂ ਦੀ ਆਵਾਜ਼ ਆ, ਆਮ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਠੀਕ ਆ ਨਾ ਜੀ।
ਬਾਈ, ਜੇ ਚੰਡੀਗੜ੍ਹ ਦੀ ਗੱਲ ਕਰੀਏ, punjab ਦੀ ਰਾਜਧਾਨੀ ਹੈ, ਤਾਂ ਰਾਜਧਾਨੀ 'ਚ ਐਂਟਰ ਹੋਣ ਤੋਂ ਹੀ ਐਡਾ ਵੱਡਾ ਬਵਾਲ ਕਿਉਂ ਖੜਾ ਹੁੰਦਾ?
ਦੇਖੋ ਜੀ, ਇਹ ਜਿਹੜੀ ਸਰਕਾਰ ਆ ਇਹ ਬੁਖਲਾਈ ਹੋਈ ਆ, ਕਿਉਂਕਿ ਇਹਦੀ ਕੋਈ ਮਤਲਬ ਕਿ ਜਿਹੜੀ ਆਊਟਪੁੱਟ ਆ ਇਹਦੇ ਸਰਕਾਰ ਨੇ ਕੋਈ ਨਹੀਂ ਦਿੱਤੀ ਗਈ। 3 ਸਾਲ ਹੋ ਗਏ ਤਕਰੀਬਨ, 3 ਸਾਲ ਬੀਤ ਗਏ। ਕੋਈ ਜੇ ਦੇਖ ਲਓ, ਜੇ ਨਸ਼ੇ ਦੇ ਮੁੱਦੇ ਤੇ ਗੱਲ ਆ ਇਹਨਾਂ ਨੇ ਪਹਿਲੋਂ ਵਿੱਢੀ ਸੀਗੀ, ਤਾਂ ਨਸ਼ੇ ਦਾ ਮੁੱਦਾ ਜੇ ਤੁਸੀਂ ਸਾਡੇ ਨਾਲੋਂ ਤੁਸੀਂ ਵੱਧ ਸਤਿਕਾਰਯੋਗ ਹੋ, ਤੁਸੀਂ ਸਾਡੇ ਨਾਲੋਂ ਵੱਧ ਬੁੱਧੀਮਾਨ ਹੋ, ਤੁਸੀਂ ਦੇਖ ਲਓ ਵੀ ਨਸ਼ੇ ਨੂੰ ਕਿਤੇ ਨੱਥ ਪਈ, ਜਾਂ ਜਿਹੜਾ ਆਪਣਾ ਬਹਿਬਲ ਗੋਲੀਕਾਂਡ ਸੀ ਉਹਦੇ ਦੋਸ਼ੀਆਂ ਨੂੰ ਕਿਸੇ ਸਜ਼ਾਵਾਂ ਮਿਲੀਆਂ? ਸੋ ਇਹ ਗੱਲਾਂ ਤੋਂ ਧਿਆਨ ਭਟਕਾਉਣ ਦੇ ਲਈ।